ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਦੱਸ ਦਈਏ ਕਿ ਰਵਨੀਤ ਬਿੱਟੂ ਅਤੇ ਅਕਾਲੀਆਂ ਦੇ ਵਿੱਚ ਕਾਫੀ ਤਕਰਾਰਬਾਜ਼ੀ ਚੱਲ ਰਹੀ ਹੈ ਤੇ ਹੁਣ Majithia ਦੇ ਵੱਲੋਂ, ਬਿਕਰਮ ਸਿੰਘ Majithia ਦੇ ਵੱਲੋਂ ਰਵਨੀਤ ਬਿੱਟੂ ਨੂੰ ਜਿਹੜਾ ਮੁੜਵਾਂ ਜਵਾਬ ਆ ਉਹ ਦਿੱਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਤਾਂ ਜਿਹੜਾ ਰਵਨੀਤ ਬਿੱਟੂ ਆ ਉਦੋਂ ਸੁਖਬੀਰ ਬਾਦਲ ਦੇ ਪੈਰਾਂ ਦੇ ਵਿੱਚ ਪੈ ਕੇ ਉਹਨਾਂ ਨੂੰ ਬਾਪੂ ਬਾਪੂ ਕਹਿੰਦਾ ਸੀ ਤੇ ਅੱਜ ਉਹਨਾਂ ਦੀਆਂ ਲੱਤਾਂ ਖਿੱਚ ਰਿਹਾ ਹੈ ਤੇ ਅੱਜ ਭਗਵੰਤ ਮਾਨ ਦੀ ਸਰਕਾਰ ਹੈ ਤੇ ਅੱਜ ਭਗਵੰਤ ਮਾਨ ਨੂੰ ਹੀ ਆਪਣਾ ਬਾਪ ਬਣਾਇਆ ਹੋਇਆ ਹੈ। ਤੇ ਇਹ ਜਿਹੜੇ ਬਿਆਨ ਨੇ ਇਹ ਬਿਕਰਮ ਸਿੰਘ Majithia ਦੇ ਵੱਲੋਂ ਦਿੱਤੇ ਗਏ ਨੇ ਅਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਐਮਪੀ ਰਵਨੀਤ ਬਿੱਟੂ ਤੇ ਕੁਝ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਜਿਸ ਨੂੰ ਲੈ ਕੇ ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ, ਰਾਜੋਆਣਾ ਨੂੰ ਲੈ ਕੇ ਜਿਹੜਾ ਰਵਨੀਤ ਐਮਪੀ ਰਵਨੀਤ ਬਿੱਟੂ ਨੂੰ ਮੁੜਵਾਂ ਜਵਾਬ ਆ ਜਿਹੜਾ Majithia ਦੇ ਵੱਲੋਂ ਦਿੱਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬਿਕਰਮ ਸਿੰਘ Majithia ਦੇ ਇਸ ਮੁੱਦੇ ਤੇ ਕੀ ਕਹਿਣਾ ਹੈ।
ਉਹਦਾ ਨਾ ਇਲਾਜ ਕਰਾ ਦਿਓ ਪਹਿਲਾਂ, ਉਹਦਾ ਬਹੁਤ ਕੁਝ ਬੋਲ ਜਾਂਦਾ, ਅਬਲੀਆਂ ਟਬਲੀਆਂ ਮਾਰੀ ਜਾਂਦਾ, ਉਹਦੇ ਨੇ ਪਰਵਾਹ ਕਰਿਆ ਕਰੋ।
Majithia ਜੀ, ਐਸਆਈਟੀ ਨੂੰ ਲੀਗਲੀ
Majithia ਸਾਹਿਬ,
ਉਹਨੂੰ ਇਹ ਗੱਲ ਪੁੱਛੀ ਕਿ ਅੱਜ ਤਾਂ ਤੈਨੂੰ ਬਾਦਲ ਸਾਹਿਬ ਤੇ ਇੰਨਾ ਨੁਕਸ ਲੱਭੀ ਜਾਂਦਾ, ਉਦੋਂ ਆ ਕੇ ਚਰਨਾਂ 'ਚ ਬੈਠਿਆ ਰਹਿੰਦਾ ਸੀਗਾ, ਬਾਪੂ ਜੀ ਬਾਪੂ ਜੀ ਬਾਪੂ ਜੀ।
Majithia ਸਾਹਿਬ,
ਇਸ ਲਈ ਰਹਿਣ ਦੇ ਭਾਊ ਉਹਦੀਆਂ ਗੱਲਾਂ, ਉਹ ਥੋੜਾ ਉਹਦਾ ਤਾਂ ਸਰਕਾਰੀ ਬੰਦਾ ਹੈ, ਜਿਹਦੀ ਸਰਕਾਰ ਉਹਦਾ ਬਾਪੂ। ਅੱਜ ਕੱਲ ਉਹਨੇ ਭਗਵੰਤ ਮਾਨ ਨੂੰ ਬਾਪੂ ਬਣਾ ਲਿਆ, ਪਹਿਲਾਂ ਕੈਪਟਨ ਸਾਹਿਬ ਨੂੰ ਬਣਾ ਲਿਆ ਸੀ, ਉਹ ਤੋਂ ਪਹਿਲਾਂ ਸਾਡਾ ਬਾਪੂ ਉਹਦਾ ਬਾਪੂ ਬਣ ਗਿਆ।
Majithia ਜੀ
ਇਸ ਲਈ ਉਹਦੀਆਂ ਗੱਲਾਂ ਛੱਡੋ, ਕੋਈ ਕੰਮ ਦੀ ਗੱਲ ਕਰੋ।
Majithia ਸਾਹਿਬ, ਪਹਿਲਾਂ ਸਾਢੇ ਸੱਤ ਘੰਟੇ
ਲੀਗਲੀ ਲੀਗਲੀ ਚੈਲੰਜ ਵੀ ਕਰੋਗੇ?
ਹਾਂਜੀ,
ਪੁੱਛਗਿੱਛ।
ਐਸਆਈਟੀ ਤੁਸੀਂ ਕਹਿ ਰਹੇ ਹੋ ਬੇਸਲੈਸ ਕਰ ਰਹੀ ਹੈ, ਤਾਂ ਲੀਗਲੀ ਚੈਲੰਜ ਵੀ ਕਰੋਗੇ ਨਾ?
ਉਹ ਸਭ ਕੁਝ ਕਰਾਂਗੇ, ਤੁਹਾਨੂੰ ਸਮੇਂ ਨਾਲ ਦੱਸਾਂਗੇ।
Majithia ਸਾਹਿਬ, ਪਹਿਲਾਂ ਸੱਤ ਘੰਟੇ ਪੁੱਛਗਿੱਛ, ਅੱਜ ਵੀ ਪੰਜ ਚਾਰ ਤੋਂ ਪੰਜ ਘੰਟੇ ਦਾ ਸਮਾਂ ਹੋ ਗਿਆ।
ਚਲੋ ਇਸੇ ਬਹਾਨੇ ਮੇਰਾ ਵੀ ਉਹ ਨਹੀਂ ਨਹੀਂ ਇਹਨਾਂ ਇਹਨਾਂ ਦੀ ਤਾਂ ਭਾਵੇਂ ਹੋ ਜਾਏ ਐਸਆਈਟੀ ਦੀ ਗੱਲ, ਤਾਂ ਕਿ ਮੁੱਖ ਮੰਤਰੀ ਜਿਹੜਾ ਇਹਨਾਂ ਨੂੰ ਪਿੱਛੋਂ ਚਾਬੀ ਭਰ ਰਿਹਾ ਉਹਦੀ ਹੁੰਦੀ ਕਿ ਨਹੀਂ ਹੁੰਦੀ?
ਸੰਤੁਸ਼ਟੀ ਹੋ ਜੂਗੀ ਲੱਗਦਾ ਸਰਕਾਰ ਦੀ?
ਤੁਸੀਂ ਆਪ ਸਿਆਣੇ ਹੋ, ਜਿਹੜਾ ਅਫਸਰ ਨੂੰ ਚਿੱਠੀ ਕੱਢਤੀ ਸਰਕਾਰ ਨੇ, ਹੋਮ ਸੈਕਟਰੀ ਤਾਂ ਹੋਮ ਮਿਨਿਸਟਰ ਥੱਲੇ ਹੈ ਨਾ, ਹੋਮ ਮਿਨਿਸਟਰ ਕੌਣ? Chief minister. ਉਨੱਤੀ ਬਾਰਾਂ ਨੂੰ ਉਹਨਾਂ ਨੂੰ ਚਿੱਠੀ ਕੱਢਤੀ ਕਿ thank you very much, ਤੁਹਾਡੀਆਂ ਸੇਵਾਵਾਂ ਦਾ ਧੰਨਵਾਦ ਜੋ ਤੁਸੀਂ ਰੈਂਡਰ ਕੀਤੀਆਂ ਨੇ, ਤੇ ਫਿਰ ਉਹਨਾਂ ਨੂੰ ਤੀਹ ਤਰੀਕ ਤਾਂ ਡਿਮਾਂਡ ਹੀ ਨਹੀਂ ਕਰਦੀ ਮੈਨੂੰ ਸੱਦਣ ਲਈ, ਮਗਰ ਕਿਤੇ ਮੁੱਖ ਮੰਤਰੀ ਸਾਹਿਬ ਦੀ ਈਗੋ ਸੈਟੀਸਫਾਈ ਕਰਾਉਣੀ ਸੀ। ਹੋਈ ਕਿ ਨਹੀਂ ਹੋਈ ਇਹ ਉਹ ਦੱਸ ਦੇਵੇ। ਇਸ ਲਈ ਮੈਂ ਕਹਿੰਦਾ ਅਫਸਰਾਂ ਨੂੰ ਵਰਤਣਾ ਛੱਡੋ, ਆਪ ਹੀ ਐਸਆਈਟੀ ਦੇ ਚੇਅਰਮੈਨ ਬਣੋ। ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੂੰ ਹੁਣ ਜੇ ਲੱਤਾਂ ਦੇ ਜਾਨ ਬਣ ਕੇ ਵਿਖਾਵੇ, ਨਹੀਂ ਤਾਂ ਮੈਂ ਸਮਝੂੰਗਾ ਨਹੀਂ ਜਾਨ, ਹੋਰ ਕੀ ਆ। ਅਗਲੀ ਵਾਰੀ ਦੀ ਮੈਂ ਅਗਲੀ ਵਾਰੀ ਦੱਸੂਗਾ, ਅੱਜ ਹੀ ਦੱਸ ਦੂੰਗਾ ਸਾਰੀਆਂ ਗੱਲਾਂ, ਤੁਸੀਂ ਫਿਰ ਚਲਾਈ ਜਾਣੀਆਂ।
ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਦੱਸ ਦਈਏ ਕਿ ਰਵਨੀਤ ਬਿੱਟੂ ਅਤੇ ਅਕਾਲੀਆਂ ਦੇ ਵਿੱਚ ਕਾਫੀ ਤਕਰਾਰਬਾਜ਼ੀ ਚੱਲ ਰਹੀ ਹੈ ਤੇ ਹੁਣ Majithia ਦੇ ਵੱਲੋਂ, ਬਿਕਰਮ ਸਿੰਘ Majithia ਦੇ ਵੱਲੋਂ ਰਵਨੀਤ ਬਿੱਟੂ ਨੂੰ ਜਿਹੜਾ ਮੁੜਵਾਂ ਜਵਾਬ ਆ ਉਹ ਦਿੱਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਤਾਂ ਜਿਹੜਾ ਰਵਨੀਤ ਬਿੱਟੂ ਆ ਉਦੋਂ ਸੁਖਬੀਰ ਬਾਦਲ ਦੇ ਪੈਰਾਂ ਦੇ ਵਿੱਚ ਪੈ ਕੇ ਉਹਨਾਂ ਨੂੰ ਬਾਪੂ ਬਾਪੂ ਕਹਿੰਦਾ ਸੀ ਤੇ ਅੱਜ ਉਹਨਾਂ ਦੀਆਂ ਲੱਤਾਂ ਖਿੱਚ ਰਿਹਾ ਹੈ, ਤੇ ਅੱਜ ਭਗਵੰਤ ਮਾਨ ਦੀ ਸਰਕਾਰ ਹੈ ਤੇ ਅੱਜ ਭਗਵੰਤ ਮਾਨ ਨੂੰ ਹੀ ਆਪਣਾ ਬਾਪ ਬਣਾਇਆ ਹੋਇਆ ਹੈ। ਤੇ ਇਹ ਜਿਹੜੇ ਬਿਆਨ ਨੇ ਇਹ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਦਿੱਤੇ ਗਏ ਨੇ ਅਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਐਮਪੀ ਰਵਨੀਤ ਬਿੱਟੂ ਤੇ ਕੁਝ ਤਿੱਖੇ ਨਿਸ਼ਾਨੇ ਵੀ ਸਾਧੇ ਨੇ, ਤੇ ਜਿਸ ਨੂੰ ਲੈ ਕੇ ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ, ਰਾਜੋਆਣਾ ਨੂੰ ਲੈ ਕੇ ਜਿਹੜਾ ਰਵਨੀਤ ਐਮਪੀ ਰਵਨੀਤ ਬਿੱਟੂ ਨੂੰ ਮੁੜਮਾ ਜਵਾਬ ਆ ਜਿਹੜਾ ਮਜੀਠੀਆ ਦੇ ਵੱਲੋਂ ਦਿੱਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬਿਕਰਮ ਸਿੰਘ ਮਜੀਠੀਆ ਦੇ ਇਸ ਮੁੱਦੇ ਤੇ ਕੀ ਕਹਿਣਾ ਹੈ।
ਉਹਦਾ ਨਾ ਇਲਾਜ ਕਰਾ ਦਿਓ ਪਹਿਲਾਂ, ਉਹ ਤਾਂ ਬਹੁਤ ਕੁਝ ਬੋਲ ਜਾਂਦਾ, ਅਬਲੀਆਂ ਟਬਲੀਆਂ ਮਾਰੀ ਜਾਂਦਾ, ਉਹਦੇ ਨੇ ਪਰਵਾਹ ਕਰਿਆ ਕਰੋ।
Majithia ਜੀ, ਐਸਆਈਟੀ ਨੂੰ ਲੀਗਲੀ
Majithia ਸਾਹਿਬ,
ਉਹਨੂੰ ਇਹ ਗੱਲ ਪੁੱਛੀ ਕਿ ਅੱਜ ਤਾਂ ਤੈਨੂੰ ਬਾਦਲ ਸਾਹਿਬ ਤੇ ਇੰਨਾ ਨੁਕਸ ਲੱਭੀ ਜਾਂਦਾ, ਉਦੋਂ ਆ ਕੇ ਚਰਨਾਂ 'ਚ ਬੈਠਿਆ ਰਹਿੰਦਾ ਸੀਗਾ, ਬਾਪੂ ਜੀ ਬਾਪੂ ਜੀ ਬਾਪੂ ਜੀ।
ਮਜੀਠੀਆ ਸਾਹਿਬ,
ਇਸ ਲਈ ਰਹਿਣ ਦੇ ਭਾਊ ਉਹਦੀਆਂ ਗੱਲਾਂ, ਉਹ ਥੋੜਾ ਉਹਦਾ ਤਾਂ ਸਰਕਾਰੀ ਬੰਦਾ ਹੈ, ਜਿਹਦੀ ਸਰਕਾਰ ਉਹਦਾ ਬਾਪੂ। ਅੱਜ ਕੱਲ ਉਹਨੇ ਭਗਵੰਤ ਮਾਨ ਨੂੰ ਬਾਪੂ ਬਣਾ ਲਿਆ, ਪਹਿਲਾਂ ਕੈਪਟਨ ਸਾਹਿਬ ਨੂੰ ਬਣਾ ਲਿਆ ਸੀ, ਉਹ ਤੋਂ ਪਹਿਲਾਂ ਸਾਡਾ ਬਾਪੂ ਉਹਦਾ ਬਾਪੂ ਬਣ ਗਿਆ।
Majithia ਜੀ,
ਇਸ ਲਈ ਉਹਦੀਆਂ ਗੱਲਾਂ ਛੱਡੋ, ਕੋਈ ਕੰਮ ਦੀ ਗੱਲ ਕਰੋ।
ਮਜੀਠੀਆ ਸਾਹਿਬ, ਪਹਿਲਾਂ ਸਾਢੇ ਸੱਤ ਘੰਟੇ
ਲੀਗਲੀ ਲੀਗਲੀ ਚੈਲੰਜ ਵੀ ਕਰੋਗੇ?
ਹਾਂਜੀ,
ਪੁੱਛਗਿੱਛ।
ਐਸਆਈਟੀ ਤੁਸੀਂ ਕਹਿ ਰਹੇ ਹੋ ਬੇਸਲੈਸ ਕਰ ਰਹੀ ਹੈ, ਤਾਂ ਲੀਗਲੀ ਚੈਲੰਜ ਵੀ ਕਰੋਗੇ ਇਹਨੂੰ?
ਉਹ ਸਭ ਕੁਝ ਕਰਾਂਗੇ, ਤੁਹਾਨੂੰ ਸਮੇਂ ਨਾਲ ਦੱਸਾਂਗੇ।
ਮਜੀਠੀਆ ਸਾਹਿਬ, ਪਹਿਲਾਂ ਸੱਤ ਘੰਟੇ ਪੁੱਛਗਿੱਛ, ਅੱਜ ਵੀ ਪੰਜ ਚਾਰ ਤੋਂ ਪੰਜ ਘੰਟੇ ਦਾ ਸਮਾਂ ਹੋ ਗਿਆ, ਸੰਤੁਸ਼ਟੀ ਹੋ ਜੂਗੀ ਲੱਗਦਾ ਸਰਕਾਰ ਦੀ?
ਚਲੋ ਇਸੇ ਬਹਾਨੇ ਮੇਰਾ ਵੀ ਉਹ ਨਹੀਂ ਨਹੀਂ ਇਹਨਾਂ ਇਹਨਾਂ ਦੀ ਤਾਂ ਭਾਵੇਂ ਹੋ ਜਾਏ ਐਸਆਈਟੀ ਦੀ ਗੱਲ, ਤਾਂ ਕਿ ਮੁੱਖ ਮੰਤਰੀ ਜਿਹੜਾ ਇਹਨਾਂ ਨੂੰ ਪਿੱਛੋਂ ਚਾਬੀ ਭਰ ਰਿਹਾ ਉਹਦੀ ਹੁੰਦੀ ਕਿ ਨਹੀਂ ਹੁੰਦੀ? ਤੁਸੀਂ ਆਪ ਸਿਆਣੇ ਹੋ, ਜਿਹੜਾ ਅਫਸਰ ਨੂੰ ਚਿੱਠੀ ਕੱਢਤੀ ਸਰਕਾਰ ਨੇ, ਹੋਮ ਸੈਕਟਰੀ ਤਾਂ ਹੋਮ ਮਿਨਿਸਟਰ ਥੱਲੇ ਹੈ ਨਾ, ਹੋਮ ਮਿਨਿਸਟਰ ਕੌਣ? Chief minister. ਉਨੱਤੀ ਬਾਰਾਂ ਨੂੰ ਉਹਨਾਂ ਨੂੰ ਚਿੱਠੀ ਕੱਢਤੀ ਕਿ thank you very much, ਤੁਹਾਡੀਆਂ ਸੇਵਾਵਾਂ ਦਾ ਧੰਨਵਾਦ ਜੋ ਤੁਸੀਂ ਰੈਂਡਰ ਕੀਤੀਆਂ ਨੇ, ਤੇ ਫਿਰ ਉਹਨਾਂ ਨੂੰ ਤੀਹ ਤਰੀਕ ਤਾਂ ਡਿਮਾਂਡ ਹੀ ਨਹੀਂ ਕਰਦੀ ਮੈਨੂੰ ਸੱਦਣ ਲਈ, ਮਗਰ ਕਿਤੇ ਮੁੱਖ ਮੰਤਰੀ ਸਾਹਿਬ ਦੀ ਈਗੋ ਸੈਟੀਸਫਾਈ ਕਰਾਉਣੀ ਸੀ। ਹੋਈ ਕਿ ਨਹੀਂ ਹੋਈ ਇਹ ਉਹ ਦੱਸ ਦੇਵੇ। ਇਸ ਲਈ ਮੈਂ ਕਹਿੰਦਾ ਅਫਸਰਾਂ ਨੂੰ ਵਰਤਣਾ ਛੱਡੋ, ਆਪ ਹੀ ਐਸਆਈਟੀ ਦੇ ਚੇਅਰਮੈਨ ਬਣੋ। ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੂੰ ਹੁਣ ਜੇ ਲੱਤਾਂ ਤੇ ਜਾਨ ਬਣ ਕੇ ਵਿਖਾਵੇ, ਨਹੀਂ ਤਾਂ ਮੈਂ ਸਮਝੂੰਗਾ ਨਹੀਂ ਜਾਨ, ਹੋਰ ਕੀ ਆ। ਅਗਲੀ ਵਾਰੀ ਦੀ ਮੈਂ ਅਗਲੀ ਵਾਰੀ ਦੱਸੂਗਾ, ਅੱਜ ਹੀ ਦੱਸ ਦੂੰਗਾ ਸਾਰੀਆਂ ਗੱਲਾਂ, ਤੁਸੀਂ ਫਿਰ ਚਲਾਈ ਜਾਣੀਆਂ।
Thank you.